बस्सी पठाना के विधायक रुपिंदर सिंह हैप्पी ने आज पंजाब शिक्षा क्रांति मुहिम के तहत सरकारी कन्या सीनियर सेकेंडरी स्मार्ट स्कूल बस्सी पठाना में 7 लाख रुपए की लागत से बनी चार दीवारी और 2 लाख रुपए के विकास कार्यों का उद्घाटन किया। विधायक रुपिंदर सिंह हैप्पी ने लोगों से अपील की कि वे अपने बच्चों को उच्च शिक्षा पर विशेष ध्यान दें ताकि वह ऊंचाइयों तक पहुंच सके। आगे मीडिया से बातचीत करते हुए रुपिंदर सिंह हैप्पी ने क्या कहा, सुने साहिब माकन की इस रिपोर्ट में।
ਪੰਜਾਬ ਸਕੂਲ ਜਿਹੜੀ ਸਾਡੀ ਸਿੱਖਿਆ ਕ੍ਰਾਂਤੀ ਚੱਲਦੀ ਹੈ ਸਕੂਲਾਂ ਦੇ ਵਿੱਚ, ਪੰਜਾਬ ਸਿੱਖਿਆ ਕ੍ਰਾਂਤੀ, ਪੰਜਾਬ ਦੇ ਸਕੂਲਾਂ ਨੂੰ ਅਪਲਿਫਟ ਕਰਨ ਦੇ ਲਈ ਕੰਮ ਹੋ ਰਿਹਾ। ਸੋ ਬਹੁਤ ਧੰਨਵਾਦੀ ਹਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ, ਹਰਜੋਤ ਬੈਂਸ ਜੀ ਦੇ, ਸਿੱਖਿਆ ਮੰਤਰੀ ਜੀ ਦੇ ਤੇ ਸਾਰੇ ਸਾਡੇ ਸਕੂਲ ਦੇ ਸਟਾਫ ਦੇ ਤੇ ਲੋਕਾਂ ਦੇ ਜਿਹੜੇ ਰਲ ਕੇ ਸਾਰਾ ਕੰਮ ਕਰ ਰਹੇ ਨੇ। ਇੱਥੇ ਵੀ ਸਕੂਲ ਦੇ ਵਿੱਚ ਅਸੀਂ ਆਏ ਸੀ ਅੱਜ, ਕੰਨਿਆ ਸਕੂਲ ਹੈ ਤੇ ਬਾਜ਼ਾਰ ਦੇ ਵਿੱਚ ਪੈਂਦਾ, ਤੇ ਆਪਾਂ ਇਹਦੀ ਗਰਾਊਂਡ ਦੀ ਚਾਰ ਦੀਵਾਰੀ ਤੇ ਕਮਰਿਆਂ ਦਾ ਜਿਹੜਾ ਸੀਗਾ ਉਹਦੇ ਲਈ ਅੱਜ ਉਦਘਾਟਨ ਕੀਤਾ। ਤੇ ਬਹੁਤ ਅੱਛਾ ਸਕੂਲ ਹੈ, ਬਹੁਤ ਪੁਰਾਣਾ ਸਕੂਲ ਹੈ ਤੇ ਮੇਰੇ ਖਿਆਲ ਦੇ ਵਿੱਚ ਆਜ਼ਾਦੀ ਸਮੇਂ ਦਾ ਸਕੂਲ ਹੋਊਗਾ ਇਹ। ਤੇ ਬਸ ਪ੍ਰੋਬਲਮ ਸਾਨੂੰ ਇਹ ਹੈ ਥੋੜ੍ਹੀ ਜਿਹੀ ਕਿ ਅੰਦਰ ਚਲਾ ਜਾਂਦਾ ਸ਼ਹਿਰ ਦੇ। ਅਸੀਂ ਕੋਸ਼ਿਸ਼ ਕਰ ਰਹੇ ਹਾਂ, ਲਿਖਤੀ ਵੀ ਦਿੱਤਾ ਹੋਇਆ ਤੇ ਮੰਗ ਵੀ ਕੀਤੀ ਆ, ਬੇਨਤੀ ਕੀਤੀ ਸੀ ਸਾਹਿਬ ਨੂੰ ਕਿ ਇਹਨੂੰ ਆਪਾਂ ਅਗਰ ਸਕੂਲ ਨੂੰ ਬਾਹਰ ਸ਼ਿਫਟ ਕਰ ਲੈਂਦੇ ਹਾਂ ਤਾਂ ਸਾਡੇ ਸਕੂਲ ਦੇ ਵਿੱਚ ਸਟਰੈਂਥ ਵੀ ਅੱਛੀ ਹੋ ਜਾਊਗੀ ਤੇ ਸਟਰੀਮ ਵੀ ਸਾਰੇ ਪੂਰੇ ਰਹਿਣਗੇ। ਸੋ ਲੱਗੇ ਹੋਏ ਆ ਕੋਸ਼ਿਸ਼, ਬਾਕੀ ਤਾਂ ਜੋ ਪ੍ਰਮਾਤਮਾ ਨੂੰ ਮਨਜ਼ੂਰ ਆ ਉਵੇਂ ਹੋਊਗਾ। ਅਸੀਂ ਬੱਚਿਆਂ ਦੀ ਪੜ੍ਹਾਈ ਜਿਹੜੀ ਆ ਉਹ ਸਾਡੀ ਜ਼ਿੰਮੇਵਾਰੀ ਆ। ਸਾਰਾ ਕੁਝ ਹੋ ਲਿਆ, ਹੁਣ ਤੱਕ ਕਿਸੇ ਵੀ ਸਰਕਾਰ ਨੇ ਸਿੱਖਿਆ ਦੇ ਖੇਤਰ ਦੇ ਵਿੱਚ ਕੋਈ ਧਿਆਨ ਨਹੀਂ ਦਿੱਤਾ, ਪਰ ਅਸੀਂ ਸਿੱਖਿਆ ਦੇ ਖੇਤਰ ਧਿਆਨ ਦੇ ਰਹੇ ਹਾਂ। ਇਹ ਪਹਿਲੀ ਵਾਰੀ ਹੋਊਗਾ ਕਿ ਐਮਐਲਏ ਜਾ ਕੇ ਉਦਘਾਟਨ ਕਰਦੇ ਨੇ, ਸਕੂਲਾਂ ਜਾਂਦੇ ਨੇ, ਪ੍ਰਾਇਮਰੀ ਸਕੂਲਾਂ ਜਾਂਦੇ, ਈਵਨ ਮੈਂ ਆਂਗਣਵਾੜੀ ਤੱਕ ਵੀ ਜਾਂਦਾ। ਕਾਰਨ ਕੀ ਆ, ਮੈਨੂੰ ਪਤਾ ਵੀ ਮੇਰੇ ਦੇਸ਼ ਦਾ ਭਵਿੱਖ ਜਿਹੜਾ, ਆਉਣ ਵਾਲਾ ਭਵਿੱਖ ਜਿਹੜਾ ਸਕੂਲਾਂ ਦੇ ਵਿੱਚ ਆ, ਆਂਗਣਵਾੜੀ ਤੋਂ ਸ਼ੁਰੂ ਹੋ ਕੇ ਆ, ਠੀਕ ਆ। ਜੇ ਮਾਂ-ਬਾਪ ਜਾਂਦੇ ਨੇ ਕਿਸੇ ਹੋਰ ਇੰਸਟੀਚਿਊਟ 'ਚ, ਉਹਨਾਂ ਦੀ ਇੱਛਾ ਹੈਗੀ ਹੈ, ਪਰ ਸਾਡੇ ਸਰਕਾਰੀ ਸਕੂਲਾਂ ਦੇ ਵਿੱਚ ਵੀ ਬਹੁਤ ਵਧੀਆ ਜਿਹੜੇ ਇਨਫਰਾਸਟ੍ਰਕਚਰ ਵੀ ਹੈਗਾ, ਟੀਚਰ ਬਹੁਤ ਵਧੀਆ ਨੇ। ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੈ ਜੇ ਸਾਡੇ ਟੀਚਰ ਨੇ ਵੱਡੇ ਟੈਸਟ ਪਾਸ ਕਰਕੇ ਟੀਚਰ ਨੇ, ਕੋਈ ਆਮ ਟੀਚਰ ਨਹੀਂ ਹੈਗੇ। ਸੋ ਪੜ੍ਹਾਉਣਾ ਚਾਹੁੰਦੇ ਨੇ, ਸ਼ੌਂਕ ਨਾਲ ਪੜ੍ਹਾਉਂਦੇ ਨੇ। ਸੋ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਸਾਡੀ ਪੰਜਾਬ ਸਿੱਖਿਆ ਕ੍ਰਾਂਤੀ ਹੈ ਹੋਰ ਅੱਗੇ ਵਧੇ ਤੇ ਲੋਕ ਲਹਿਰ ਬਣੇ ਤੇ ਲੋਕ ਜਿਹੜੇ ਨੇ ਉਹ ਸਾਡੇ ਇਹਨਾਂ ਸਰਕਾਰੀ ਸੰਸਥਾਵਾਂ ਦੇ ਨਾਲ ਜੁੜਨ। ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ, ਬਹੁਤ ਬਹੁਤ ਮੁਬਾਰਕਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।